ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਅੱਜ ਦੀ ਸਾਖੀ ਅੱਜ ਦੇ ਹਾਲਾਤਾਂ, ਫਸਲਾਂ ਦੇ ਪੱਕੇ ਹੋਣ, ਮੀਂਹ, ਹਨੇਰੀ, ਅੱਗ ਦੇ ਖਤਰੇ ਅਤੇ ਪਰਮਾਤਮਾ ਅੱਗੇ ਨਿਮਰ ਅਰਦਾਸ ਨੂੰ ਦਰਸਾਉਂਦੀ ਹੈ। ਇਹ ਸਾਖੀ ਨਰਮ, ਉਮੀਦ ਭਰੀ ਅਤੇ ਕਿਸੇ ਦੇ ਦਿਲ ਨੂੰ ਠੇਸ ਨਾ ਪਹੁੰਚਾਉਣ ਵਾਲੀ ਹੈ। ਸਾਖੀ ਆਸ ਦੀ ਅਰਦਾਸ। ਚਲੋ ਸਾਖੀ ਸ਼ੁਰੂ ਕਰਦੇ ਹਾਂ। ਪਿੰਡ ਚੰਨਪੁਰਾ ਦੀ ਧਰਤੀ ਹਮੇਸ਼ਾ ਹੀ ਬਰਕਤਾਂ ਵਾਲੀ ਰਹੀ। ਇੱਥੇ ਦੇ ਕਿਸਾਨ ਮਿਹਨਤੀ, ਸਾਫ਼ ਦਿਲ ਅਤੇ ਗੁਰੂ ਦੇ ਪਿਆਰੇ ਸਨ। ਇਹ ਸਾਲ ਵੀ ਬਹੁਤ ਮਿਹਨਤ ਨਾਲ ਬੀਤਿਆ। ਕਿਸੇ ਨੇ ਕਣਕ ਦੀ ਫਸਲ ਬੀਜੀ, ਕਿਸੇ ਨੇ ਸਬਜ਼ੀ ਬੀਜੀ ਤੇ ਕਿਸੇ ਨੇ ਕਈ ਹੋਰ ਫਸਲਾਂ ਬੀਜੀਆਂ। ਪਰ ਹੁਣ ਜਦੋਂ ਫਸਲ ਪੱਕੀ ਖੜ੍ਹੀ ਸੀ, ਆਸ ਉੱਗੀ ਹੋਈ ਸੀ, ਉਦੋਂ ਹੀ ਮੌਸਮ ਨੇ ਆਪਣਾ ਰੁੱਖ ਬਦਲਿਆ। ਰੇਡੀਓ ਤੇ ਐਲਾਨ ਆਇਆ, ਅਗਲੇ ਦਿਨਾਂ ਵਿੱਚ ਤੇਜ਼ ਹਨੇਰੀ, ਤੇਜ਼ ਮੀਂਹ ਤੇ ਠੰਡੀਆਂ ਹਵਾਵਾਂ ਦੇ ਅਸਰ ਦੀ ਸੰਭਾਵਨਾ ਹੈ। ਸਾਰੇ ਪਿੰਡ ਵਿੱਚ ਚਿੰਤਾ ਦੀ ਲਹਿਰ ਚੱਲ ਪਈ। ਕਿਸੇ ਨੇ ਆਪਣਾ ਟਰੈਕਟਰ ਮੁਰੰਮਤ ਕਰਵਾਇਆ ਕਿ ਫਸਲ ਕੱਟੀ ਜਾਵੇ। ਕਿਸੇ ਨੇ ਮਜ਼ਦੂਰ ਲੱਭਣੇ ਸ਼ੁਰੂ ਕਰ ਦਿੱਤੇ। ਪਰ ਖੇਤਾਂ ਦੇ ਨਾਲ-ਨਾਲ ਦਿਲ ਵੀ ਕੰਬ ਰਹੇ ਸਨ। ਭਾਈ ਸਰਬਜੀਤ ਸਿੰਘ ਪਿੰਡ ਦਾ ਇੱਕ ਮਿਹਨਤੀ ਤੇ ਧੀਰਜੀ ਕਿਸਾਨ ਸੀ। ਇਹ ਸਭ ਵੇਖ ਕੇ ਆਪਣੇ ਖੇਤਾਂ ਵਿੱਚ ਖੜ੍ਹਾ ਆਕਾਸ਼ ਵੱਲ ਤੱਕ ਰਿਹਾ ਸੀ। ਆਕਾਸ਼ ਕਾਲਾ ਹੋਇਆ ਪਿਆ ਸੀ। ਹਵਾ ਵਿੱਚ ਗਰਮੀ ਦੀ ਉਲਝਣ ਸੀ। ਕਿਸਾਨਾਂ ਦੀਆਂ ਅੱਖਾਂ ਭਰੀਆਂ ਹੋਈਆਂ ਸਨ, ਪਰ ਦਿਲ ਅਜੇ ਵੀ ਰੱਬ ਉੱਤੇ ਭਰੋਸੇ ਨਾਲ ਭਰਿਆ ਹੋਇਆ ਸੀ। ਉਸ ਰਾਤ ਸਰਬਜੀਤ ਸਿੰਘ ਸਿੱਧਾ ਗੁਰਦੁਆਰੇ ਗਿਆ ਤੇ ਗੁਰਬਾਣੀ ਸੁਣੀ, ਮੱਥਾ ਟੇਕਿਆ ਤੇ ਸਾਫ਼ ਅੱਖਰਾਂ ਵਿੱਚ ਅਰਦਾਸ ਕੀਤੀ, ਹੇ ਵਾਹਿਗੁਰੂ, ਇਹ ਫਸਲ ਸਿਰਫ਼ ਮੇਰੀ ਨਹੀਂ, ਪਿੰਡ ਦੇ ਹਰੇਕ ਮਿਹਨਤੀ ਹੱਥਾਂ ਦੀ ਕਿਰਤ ਹੈ। ਮਿਹਰ ਕਰ, ਕਿਰਪਾ ਕਰ, ਹਨੇਰੀ ਆਵੇ ਪਰ ਫਸਲ ਨੂੰ ਨੁਕਸਾਨ ਨਾ ਹੋਵੇ। ਧੁੱਪ ਤੇਜ਼ ਹੋਵੇ ਪਰ ਅੱਗ ਨਾ ਸੇਕੇ। ਕਿਸੇ ਦੀ ਰੋਟੀ ਬਣੀ ਰਹੇ, ਕਿਸੇ ਦੀ ਰੋਟੀ ਨਾ ਰੁਕੇ, ਕਿਸੇ ਦੇ ਬੱਚੇ ਭੁੱਖੇ ਨਾ ਰਹਿਣ। ਅਰਦਾਸ ਦੇ ਦਿਨ ਗੁਰਦੁਆਰੇ ਵਿੱਚ ਇੱਕ ਵਿਸ਼ੇਸ਼ ਸਮਾਗਮ ਰੱਖਿਆ ਗਿਆ। ਪਿੰਡ ਦੇ ਲੋਕ ਇਕੱਠੇ ਹੋਏ। ਕੋਈ ਚੁੱਪਚਾਪ ਖੜ੍ਹੇ ਵਿਹੜੇ ਵਿੱਚ ਬੈਠੇ, ਕੋਈ ਗੁਰਦੁਆਰੇ ਵਿੱਚ ਹਉਮੈ ਦੂਰ ਕਰਨ ਆਇਆ। ਰਾਗੀ ਸਿੰਘ ਨੇ ਸ਼ਬਦ ਵਜਾਇਆ, ਤੇਰਾ ਕੀਤਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਉਹ ਸ਼ਬਦ ਹਰ ਕਿਸੇ ਦੇ ਦਿਲ ਨੂੰ ਲੱਗਾ। ਹਰ ਕਿਸੇ ਦੀ ਅੱਖ ਨਮ ਸੀ, ਪਰ ਦਿਲ ਵਿੱਚ ਵਿਸ਼ਵਾਸ ਸੀ। ਬਾਬਾ ਲਾਭ ਸਿੰਘ ਜੀ ਨੇ ਅਖੀਰ ਵਿੱਚ ਅਰਦਾਸ ਕੀਤੀ, ਵਾਹਿਗੁਰੂ ਜੀ, ਅਸੀਂ ਤੇਰੇ ਬੱਚੇ, ਸਾਡੀ ਮਿਹਨਤ ਅਤੇ ਕਿਰਤ ਵਿੱਚ ਤੂੰ ਹੀ ਬਰਕਤ ਪਾਈਂ। ਹੁਣ ਜਦ ਮੀਂਹ ਤੇ ਹਨੇਰੀ ਦੀ ਚਿੰਤਾ ਹੈ, ਤੂੰ ਆਪ ਰੱਖਿਆ ਕਰ। ਸਾਡੀਆਂ ਫਸਲਾਂ ਸਿਹਤਮੰਦ ਰਹਿਣ, ਅੱਗ ਤੋਂ ਬਚਣ ਅਤੇ ਹਰ ਮਿਹਨਤੀ ਦੇ ਘਰ ਰੋਟੀ ਬਣੇ। ਕਿਸੇ ਦੀ ਉਮੀਦ ਨਾ ਟੁੱਟੇ, ਕਿਸੇ ਦੀ ਮਿਹਨਤ ਨਾ ਸੜੇ। ਹੇ ਦਿਆਲ, ਮਿਹਰ ਕਰ। ਅਰਦਾਸ ਤੋਂ ਬਾਅਦ ਪਿੰਡ ਵਿੱਚ ਨਵੀਂ ਰੌਸ਼ਨੀ ਆ ਗਈ। ਲੋਕਾਂ ਨੇ ਹਰ ਰੋਜ਼ ਜੋਸ਼ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਿੰਡ ਦੇ ਨੌਜਵਾਨਾਂ ਨੇ ਆਪਸੀ ਸਹਿਯੋਗ ਨਾਲ ਟੀਮ ਬਣਾ ਕੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਕਿਸੇ ਨੇ ਟਰੈਕਟਰ ਨਾਲ, ਕਿਸੇ ਨੇ ਥ੍ਰੈਸ਼ਰ ਨਾਲ ਇੱਕ ਦੂਜੇ ਦਾ ਸਹਿਯੋਗ ਦੇਣਾ ਸ਼ੁਰੂ ਕਰ ਦਿੱਤਾ। ਲੋਕਾਂ ਨੇ ਦਿਨ ਰਾਤ ਇੱਕ ਕਰ ਦਿੱਤੀ। ਮੀਂਹ ਆਇਆ ਪਰ ਹੌਲੀ-ਹੌਲੀ, ਹਨੇਰੀ ਆਈ ਪਰ ਖੇਤਾਂ ਨੇ ਸਹਿ ਲਿਆ। ਇੱਕ ਦੋ ਥਾਵਾਂ ਤੇ ਹਲਕਾ ਜਿਹਾ ਨੁਕਸਾਨ ਹੋਇਆ, ਪਰ ਵੱਡੀ ਰਾਹਤ ਤੋਂ ਬਚਤ ਹੋ ਗਈ ਤੇ ਮਿਹਰ ਨਾਲ ਸਭ ਦੀ ਫਸਲ ਸੁੱਖੀ ਸਾਂਦੀ ਘਰ ਆ ਗਈ। ਕੁਝ ਦਿਨਾਂ ਬਾਅਦ ਜਦੋਂ ਫਸਲ ਘਰ ਆਈ ਤਾਂ ਭਾਈ ਸਰਬਜੀਤ ਸਿੰਘ ਨੇ ਗੁਰਦੁਆਰੇ ਅੱਗੇ ਸਿਰ ਨਿਵਾ ਕੇ ਆਖਿਆ, ਹੇ ਨਾਨਕ, ਸਾਡੀ ਮਿਹਨਤ ਵਿੱਚ ਰੱਬ ਮਿਲਿਆ, ਸਾਡੀ ਅਰਦਾਸ ਵਿੱਚ ਰਾਹਤ ਮਿਲੀ, ਧੰਨ ਤੇਰੀ ਮਿਹਰ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਹਾਲਾਤ ਚਾਹੇ ਕਿੰਨੇ ਵੀ ਔਖੇ ਹੋਣ, ਪਰਮਾਤਮਾ ਅੱਗੇ ਨਿਮਰ ਅਰਦਾਸ ਅਤੇ ਸੰਜੋਗੀ ਮਿਹਨਤ ਕਦੇ ਰੱਦ ਨਹੀਂ ਜਾਂਦੀ। ਅਸੀਂ ਨਫਾ ਨੁਕਸਾਨ ਕਰਕੇ ਦਿਲ ਛੋਟਾ ਨਾ ਕਰੀਏ, ਸਗੋਂ ਹੌਸਲਾ ਬਣਾਈਏ ਅਤੇ ਰੱਬ ਨੂੰ ਵੀ ਆਪਣੇ ਕੰਮ ਵਿੱਚ ਸ਼ਾਮਲ ਕਰੀਏ। ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ। ਜੇਕਰ ਇਹ ਸਾਖੀ ਤੁਹਾਡੇ ਦਿਲ ਨੂੰ ਛੂਹੀ ਹੋਵੇ ਤਾਂ ਕਿਰਪਾ ਕਰਕੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਆਓ ਆਪਾਂ ਸਾਰੇ ਅਰਦਾਸ ਕਰੀਏ ਕਿ ਸਾਡੀ ਧਰਤੀ ਹਮੇਸ਼ਾ ਹਰੀ ਭਰੀ ਰਹੇ ਤੇ ਹਰ ਕੋਈ ਸੁਖੀ ਵਸੇ। ਜੇ ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।